ਦਾਸ ਨੂੰ ਇਹ ਦੱਸ ਦਿਆਂ ਬਹੁਤ ਪ੍ਰਸੰਤਾ ਔਰ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਵੇਂ ਹੀ ਪਤਾ ਲੱਗਾ ਸਾਨੂੰ ਕਿ ਭਾਈ ਅਮਰਪਾਲ ਸਿੰਘ ਖਾਲਸਾ ਜੀ ਬੜੀ ਵੱਡੀ ਲੀਡ ਨਾਲ ਜਿੱਤ ਰਹੇ ਨੇ ਤੇ ਮਨ ਕੀਤਾ ਕਿ ਤੁਹਾਡੇ ਨਾਲ ਅਸੀਂ ਸਾਂਝ ਪਾਈਏ ਤੁਹਾਨੂੰ ਸਾਰੀ ਸੰਗਤ ਨੂੰ ਵਧਾਈ ਦਈਏ ਬਹੁਤ ਜ਼ਿਆਦਾ ਯਤਨ ਕਰਕੇ ਬਹੁਤ ਜ਼ਿਆਦਾ ਗਰਮੀ ਦੇ باوجود ਸਮਾਂ ਕੱਢ ਕੇ ਵੋਟਾਂ ਪਾ ਕੇ ਤੇ ਭਾਈ ਸਾਹਿਬ ਜਿੱਤ ਦਵਾਈ ਹੈ ਕਿਰਵੀ ਏਜੰਸੀਆਂ ਨੇ ਬਹੁਤ ਜ਼ੋਰ ਲਾ ਕੇ ਉਹਨਾਂ ਨੂੰ ਖਲ ਨਾਇਕ ਦੇ ਰੂਪ وچੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਪਰ ਸੰਗਤਾ ਨੇ ਦੱਸ ਦਿੱਤਾ ਕਿ ਉਹ ਖਲ ਨਾਇਕ ਨਹੀਂ ਹਨ ਉਹ ਸਾਡੇ ਅਸਲੀ ਨਾਇਕ ਹਨ ਉਹ ਸਾਡੇ ਅਸਲੀ ਹੀਰੋ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਾਈ ਗੁਰਦੇਵ ਸਿੰਘ ਹਜ਼ੂਰੀ ਲਾਗ ਗਈ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾਸ ਜੀ ਦੱਸਦੇ ਆ ਬਹੁਤ ਪ੍ਰਸੰਤਾ ਔਰ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਵੇਂ ਹੀ ਪਤਾ ਲੱਗਾ ਸਾਨੂੰ ਕਿ ਭਾਈ ਅਮਰਪਾਲ ਸਿੰਘ ਖਾਲਸਾ ਜੀ ਬੜੀ ਵੱਡੀ ਲੀਡ ਨਾਲ ਜਿੱਤ ਰਹੇ ਨੇ ਤੇ ਮਨ ਕੀਤਾ ਕਿ ਤੁਹਾਡੇ ਨਾਲ ਅਸੀਂ ਸਾਂਝ ਪਾਈਏ ਤੁਹਾਨੂੰ ਸਾਰੀ ਸੰਗਤ ਨੂੰ ਵਧਾਈ ਦਈਏ ਜਿਨ੍ਹਾਂ ਨੇ ਬਹੁਤ ਜ਼ਿਆਦਾ ਯਤਨ ਕਰਕੇ ਬਹੁਤ ਜ਼ਿਆਦਾ ਗਰਮੀ ਦੇ ਬਾਵਜੂਦ ਸਮਾਂ ਕੱਢ ਕੇ ਵੋਟਾਂ ਪਾ ਕੇ ਤੇ ਭਾਈ ਸਾਹਿਬ ਨੂੰ ਜਿੱਤ ਦਵਾਈ ਹੈ ਕਿਉਂਕਿ ਕੂੜ ਨਖੁੱਟੇ ਨਾਨਕਾ ਓੜ ਕੇ ਸੱਚ ਰਹੀ ਬੜਾ ਏਜੰਸੀਆਂ ਨੇ ਜ਼ੋਰ ਲਾਇਆ ਸੀ ਅਯ ਮਰਤਪਾਲ ਸਿੰਘ ਜੀ ਨੂੰ ਉਹਨਾਂ ਦਾ ਜਿਹੜਾ ਕਿਰਦਾਰ 쿠ਸ਼ੀ ਕਰਨ ਦਾ ਜੋ ਕਿ ਭਾਵੇਂ ਭਾਈ ਸਾਹਿਬ ਦਾ ਉਹਨਾਂ ਕਸੂਰ ਨਹੀਂ ਸੀ ਪਰ ਫਿਰ ਵੀ ਏਜੰਸੀਆਂ ਨੇ ਬਹੁਤ ਚੋਰ ਲਾ ਕੇ ਉਹਨਾਂ ਨੂੰ ਖਲ ਨਾਇਕ ਦੇ ਰੂਪ ਵਿੱਚੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਪਰ ਸੰਗਤਾਂ ਨੇ ਦੱਸ ਦਿੱਤਾ ਕਿ ਉਹ ਖਲ ਨਾਇਕ ਨਹੀਂ ਹਨ ਉਹ ਸਾਡੇ ਅਸਲੀ ਨਾਇਕ ਹਨ ਉਹ ਸਾਡੇ ਅਸਲੀ ਹੀਰੋ ਹਨ ਸਾਧ ਸੰਗਤ ਜੀ ਉਹ ਇਹ ਸਾਰਾ ਜਿੱਤ ਦਾ ਸੇਰਾ ਤੁਹਾਡੇ ਸਿਰ ਤੇ ਹੈ ਜੋ ਕਿ ਸੰਗਤਾਂ ਨੇ ਸਮਾਂ ਕੱਢ ਕੇ ਔਰ ਯੁੱਧ ਸਮੇਂ ਤੇ ਅੱਜ ਤੋ ਕੁਝ ਸਮਾਂ ਪਹਿਲਾਂ ਜੇ ਕੋਈ ਭਾਈ ਅਮਰਤਪਾਲ ਸਿੰਘ ਦੀ ਪੋਸਟ ਵੀ ਪਾ ਦਿੰਦਾ ਸੀ ਨਾ ਤੇ ਉਹਦੇ ਉੱਤੇ ਪਰਚਾ ਕੀਤਾ ਜਾਂਦਾ ਸੀ ਭਾਈ ਸਾਹਿਬ ਦੇ ਨਾਲ ਖਲੋਣਾ ਗੁਨਾਹ ਦੱਸਿਆ ਜਾਂਦਾ ਸੀ ਪਰ ਅੱਜ ਤੁਸੀਂ ਸਾਰੇ ਲਾਕੇ ਨੇ ਹਲਕਾ ਖਡੂਰ ਸਾਹਿਬ ਦੀ ਸਾਰੀ ਸੰਗਤ ਨੇ ਨਾਲ ਖਲੋ ਕੇ ਦੱਸਤਾ ਕਿ ਇਦਾਂ ਨਾਲ ਖਲੋਈਦਾ ਸੋ ਜਿਹੜਾ ਪੁਰਾਣਾ ਇੱਕ ਦਾਗ ਲੱਗਾ ਸੀ ਬੀਬੀ ਖਾਲੜਾ ਨੂੰ ਹਰਾ ਹੁੰਦਾ ਉਹ ਵੀ ਤੁਸੀਂ ਤੋੜ ਦਿੱਤਾ ਮੈਂ ਅੱਜ ਤੁਹਾਨੂੰ ਇੱਕ ਵਧਾਈ ਨਹੀਂ ਦਵਾਂਗਾ ਅੱਜ ਮੈਂ ਤੁਹਾਨੂੰ ਦੋ ਵਧਾਈਆਂ ਦਵਾਂਗਾ ਖਾਲੜਾ ਜੀ ਵਾਲੀ ਵੀ ਜਿੱਤ ਅੱਜ ਤੁਸੀਂ ਨਾਲ ਹੀ ਕਰਾਈ ਕਿਉਂਕਿ ਬੀਬੀ ਖਾਲੜਾ ਜੀ ਨੇ ਬਹੁਤ ਮਿਹਨਤ ਕੀਤੀ ਔਰ ਇਸ ਵਕਤ ਅਸੀਂ ਪ੍ਰਚਾਰ ਤੋਂ ਲਾਸਟ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਅਸੀਂ 29 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਪਰਥ ਆਸਟ੍ਰੇਲੀਆ ਵਿੱਚ ਇਹ ਸਾਰੀਆਂ ਗੁਰੂਕੀਆਂ ਸੰਗਤਾਂ ਪਰਥ ਦੇ ਵਿੱਚ ਪਿਆਰਾ ਵਾਟਰ ਏਰੀਆ ਜਿੱਥੇ ਅਸੀਂ ਇਸ ਵਕਤ ਉੱਥੇ ਖੜੇ ਆਂ ਜਿੱਥੇ ਗੁਰਮਤ ਸਮਾਗਮ ਚੱਲ ਰਿਹਾ ਅਸੀਂ ਉੱਥੋਂ ਤੁਹਾਨੂੰ ਵਧਾਈ ਪੇਟ ਕਰਦੇ ਆਂ ਫਰਮੇ ਇਥੋਂ ਦੇ ਨਿਸ਼ਕਾਮ ਕੀਰਤਨ ਜਿਥਾ ਭਾਈ ਭਪਿੰਦਰ ਸਿੰਘ ਜੀ ਔਰ ਉਹਨਾਂ ਦੇ ਸਮੂੱਚੇ ਜਥੇ ਵੱਲੋਂ ਗੁਰੂਕੀਆਂ ਸੰਗਤਾਂ ਵੱਲੋਂ ਇਥੋਂ ਵਧਾਈ ਤੁਹਾਨੂੰ ਪੇਟ ਕਰਦੇ ਆ ਕਿਉਂਕਿ ਅਸੀਂ ਕੱਲ ਪਰਸੋਂ ਦੇ ਮਹਿਸੂਸ ਕਰਦੇ ਆ ਕਿ ਸਾਰੀਆਂ ਗੁਰੂਕੀਆਂ ਸੰਗਤਾਂ ਅੱਜ ਦੇ ਰਿਜ਼ਲਟ ਤੇ ਨਿਗਾਟਕਾ ਕੇ ਬੈਠੀਆਂ ਸੀ ਜਿਵੇਂ ਜਿਵੇਂ ਭਾਈ ਸਾਹਿਬ ਦੀ ਲੀਡ ਤਾਹ ਨੂੰ ਜਾ ਰਹੀ ਸੀ ਤੇ ਸੰਗਤਾਂ ਦੇ ਜਕਾਰੇ ਛੋਟਰੇ ਸਨ ਮੈਂ ਭਾਈ ਸਾਹਿਬ ਨੂੰ ਕਹਾਂਗਾ ਅੱਜ ਇੱਕ ਰਹੀ ਹੋਰ ਜਕਾਰਾ ਛੱਡ ਕੇ ਜਿੱਤ ਦੀ ਵਧਾਈ ਦਿਓ ਤੁਸੀਂ ਕਿੰਨੇ ਮਰਜੀ ਜੀ ਵਾਹਿਗੁਰੂ ਜੀ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ